ਵੀਰ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਭੈਣ ਨਵਦੀਪ ਸਿੰਘ ਹੈ ਜੀ।
ਜਿਸ ਦਿਨ ਤੇਰਾਂ ਫਰਵਰੀ, ਜਿਵੇਂ ਭੈਣ ਵੀ ਦੱਸਦੀ ਹੈ ਕਿ ਵੀ ਮੈਂ ਆਣਾ ਸੀਗਾ, ਤੁਸੀਂ ਮੈਸੇਜ ਇੱਕ ਪਾਇਆ ਸੀ ਤੇ ਤੁਸੀਂ ਭੈਣ ਨੂੰ ਲੈ ਕੇ ਆਏ ਹੋ। ਤੁਸੀਂ ਵੀ ਜਿਸ ਦਿਨ ਪਹਿਲੇ ਦਿਨ ਤਸਵੀਰਾਂ ਵੇਖੀਆਂ, ਕਿਉਂਕਿ ਪੰਜਾਬੀ ਹੈ, ਕਿਤੇ ਨਾ ਕਿਤੇ ਆਪਣਾ ਜਦੋਂ ਐਦਾਂ ਅਸੀਂ ਦੇਖ ਲੈਂਦੇ ਹਾਂ ਫਿਰ ਅਸੀਂ ਭੱਜੇ ਜਾਂਦੇ ਹਾਂ, ਕੀ ਚੱਲਿਆ ਤੁਹਾਡੇ ਮਨ?
ਸਾਡੇ ਮੈਂ ਅਸਲ 'ਚ ਸਾਡੇ ਪੰਜਾਬੀਆਂ ਦੇ ਖੂਨ 'ਚ ਹੀ ਆ ਜੀ, ਜਦੋਂ ਸਾਡੇ ਪੰਜਾਬ ਤੇ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਭੀੜ ਪੈਂਦੀ ਆ, ਅਸੀਂ ਇਕੱਠੇ ਹੁੰਦੇ ਆ, ਅਸੀਂ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ। ਸੋ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਸਾਡੇ ਖੂਨ 'ਚ ਇੱਦਾਂ ਆ ਵੀ ਅਸੀਂ ਸਾਡੇ ਦਇਆ ਭਾਵਨਾ ਸਾਡੇ ਸਾਰਿਆਂ ਦੇ ਮਨ 'ਚ, ਅਸੀਂ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ।
ਜਦੋਂ ਪਹਿਲੇ ਦਿਨ ਇੱਥੇ ਆਏ ਹਾਲਾਤ ਕੀ ਸੀ?
ਹਾਲਾਤ ਬਹੁਤ ਨਾਜ਼ੁਕ ਸੀਗੇ ਜੀ, ਬਹੁਤ ਮਾੜੇ ਹਾਲਾਤ ਸੀਗੇ, ਇੱਦਾਂ ਦੇ ਬੁਰੇ ਹਾਲਾਤ ਸੀਗੇ, ਪਾਕਿਸਤਾਨ ਦੇ ਬਾਰਡਰ ਤੋਂ ਵੀ ਬੁਰੇ ਹਾਲਾਤ ਹੋਏ ਪਏ ਸੀਗੇ। ਇੱਥੇ ਬਹੁਤ ਬੰਦੇ ਜ਼ਖਮੀ ਕੀਤੇ, ਬਹੁਤ ਜੁਰਮ ਕੀਤਾ, ਬਹੁਤ ਗੋਲੀਆਂ ਮਾਰੀਆਂ, ਬਹੁਤ ਬੰਬ ਮਾਰੇ, ਆਪਣੇ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਮਾਰੇ ਰੱਖਣ ਵਾਲਾ ਜੀ। ਬਹੁਤ ਚੰਗੀ ਗੱਲ ਆ ਜੀ ਕਿ ਸੱਟ ਲੱਗਣ ਨਾਲ ਕਿਸੇ ਦੀ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ।
ਬਿਲਕੁਲ। ਵੀਰੇ, ਹੁਣੀ ਤੁਸੀਂ ਦਸਤਾਰ ਸਜਾਈ ਹੈ, ਪਰ ਸਿੱਖੀ ਦੇ ਨਾਲ ਜੁੜ ਰਹੇ ਹੋ, ਗੁਰੂ ਦੇ ਨਾਲ ਜੁੜ ਰਹੇ ਹੋ, ਮਾਣ ਜਿਹਾ ਮਹਿਸੂਸ ਹੁੰਦਾ, ਫਕਰ ਨਹੀਂ ਮਹਿਸੂਸ ਹੁੰਦਾ ਵੀ ਹਾਂ ਇੱਥੇ ਖੜੇ ਆ ਤੇ ਦਸਤਾਰ ਸਜਾ ਕੇ ਖੜੇ?
ਬਿਲਕੁਲ ਜੀ।
ਕਿਤੇ ਇੱਕ ਹੋਰ ਗੱਲ ਕਿ ਪਛਤਾਵਾ ਨਹੀਂ ਹੁੰਦਾ ਕਿ ਪਹਿਲਾਂ ਇਹ ਚੀਜ਼ਾਂ ਕਿਉਂ ਨਹੀਂ ਕਰ ਲਈਆਂ?
ਅ ਮਾਣ ਮਹਿਸੂਸ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਹੁਣੇ ਹੁਣੇ ਮੇਰੇ ਮੰਮੀ ਦਾ ਫੋਨ ਆਇਆ, ਪਤਾ ਨਹੀਂ ਕਿੱਦਾਂ ਕਨੈਕਟ ਹੋ ਗਿਆ। ਮੇਰੇ ਮਾਤਾ ਜੀ ਅਮਰੀਕਾ 'ਚ ਨੇ, ਮੇਰੀ ਸਾਰੀ ਫੈਮਿਲੀ ਅਮਰੀਕਾ 'ਚ ਨੇ। ਉਹ ਕਹਿੰਦੇ ਉਹ ਤਾਂ ਹੁਣ ਜੇ ਸਿਰ ਤੇ ਸਜਾ ਲਈ ਆ ਨਾ, ਇਹਦੀ ਹੁਣ ਲਾਜ ਰੱਖੀ, ਹੁਣ ਲਾਈ ਨਾ।
ਬਿਲਕੁਲ। ਹੂੰ
ਸੋ ਇਹ ਜਿਹੜੇ ਸ਼ਬਦ ਸੀਗੇ ਮੇਰੇ ਲਈ ਬਹੁਤ ਵੱਡੇ ਆ, ਸ਼ਾਇਦ ਕੋਈ ਸਮਝ ਵੀ ਨਹੀਂ ਸਕਦਾ ਤੇ ਮੈਨੂੰ ਬਿਆਨ ਵੀ ਨਹੀਂ ਕਰਨੇ ਆਉਣੇ ਵੀ ਕਿੱਦਾਂ ਇਹਨਾਂ ਨੂੰ ਇਲੈਬੋਰੇਟ ਕਰਕੇ ਦੱਸਾਂ ਵੀ ਇਹ ਗੱਲਾਂ ਮੇਰੇ ਲਈ ਸ਼ਬਦ ਕੀ ਸੀਗੇ।
ਬਿਲਕੁਲ ਬਿਲਕੁਲ। ਪਰਿਵਾਰ ਜਦੋਂ ਇੱਥੇ ਦੀਆਂ ਖਬਰਾਂ ਸੁਣਦਾ ਹੈ ਵੀ ਇੱਥੇ ਇਹ ਹੋ ਗਿਆ ਤੇ ਉਹ ਫਿਕਰ ਕਰਦਾ, ਪਰ ਇੱਥੇ ਨਾ ਤਾਂ ਇੰਟਰਨੈਟ ਸੇਵਾ ਤੇ ਨਾ ਹੀ ਫੋਨ ਚੱਲ ਰਹੇ ਆ, ਫਿਰ ਕਿਵੇਂ ਖਬਰ ਪਹੁੰਚਾਉਂਦੇ ਹੋ, ਕਿਵੇਂ ਆਪਣੀ ਸੁੱਖ ਸਾਂਦ ਦੱਸਦੇ ਹੋ?
ਉਹਨਾਂ ਨੂੰ ਬਹੁਤ ਮਾਣ ਮਹਿਸੂਸ ਮਹਿਸੂਸ ਹੁੰਦਾ। ਸਭ ਤੋਂ ਵੱਡੀ ਗੱਲ ਆ, ਮੈਨੂੰ ਖਬਰ ਪਹੁੰਚਾਉਣ ਦੀ ਲੋੜ ਨਹੀਂ ਪੈਂਦੀ। ਸਾਰਿਆਂ ਤੋਂ ਪਹਿਲਾਂ ਮੈਂ ਬਹੁਤ ਸ਼ੁਕਰਗੁਜ਼ਾਰ ਆ ਤੁਹਾਡੇ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਮੇਰੇ ਮਾਤਾ ਪਿਤਾ ਨੂੰ ਫਿਕਰ ਨਹੀਂ ਹੋਣ ਦਿੱਤੀ, ਕਿਉਂਕਿ ਲਾਈਵ ਹੀ ਚੱਲੀ ਜਾਂਦਾ, ਇੰਟਰਵਿਊ ਚੱਲੀ ਜਾਂਦੀਆਂ ਤੇ ਉਹ ਸਾਨੂੰ ਟੀਵੀ ਤੇ ਦੇਖੀ ਜਾਂਦੇ ਜਾਂ ਮੋਬਾਈਲ ਤੇ ਦੇਖੀ ਜਾਂਦੇ ਆ।
ਬਿਲਕੁਲ। ਸੋ ਵੀਰ ਨੇ ਦਸਤਾਰ ਵੀ ਸਜਾ ਲਈ ਹੈ, ਨਿਸ਼ਕਾਮ ਸੇਵਾ ਵੀ ਕੀਤੀ ਜਾ ਰਹੀ ਹੈ ਵੀਰ ਦੇ ਵੱਲੋਂ ਤੇ ਭੈਣ ਹੀਨਾ ਦੇ ਵੱਲੋਂ। ਇਹਨਾਂ ਦੀ ਸੇਵਾ ਨੂੰ ਸਲਾਮ ਹੈ। ਮੈਂ ਪਰਮਜੀਤ ਕੌਰ ਸੈਣੀ, ਲਾਲਤਾ ਪ੍ਰਸਾਦ ਦੇ ਨਾਲ ਸ਼ੰਭੂ ਬਾਰਡਰ।